ਦੇ ਸ਼ੋ- ਮੋਚੀਆਂ ਦੇ ਇੱਥੇ ਜੀ ਨਗਰ ਸਮਾਜ ਲਾਈ ਮੇਰੇ ਕੰਨੀ ਵੀਡੀਓ ਕਰ।
ਉਹ ਨਿੱਕੂ, ਕਿਹੜੇ ਕੰਮਾਂ 'ਚ ਪਿਆ
ਉਹ ਸਰ, ਕੋਈ ਗੱਲ ਨਹੀਂ, ਮੈਂ ਨਾਲੇ ਦੇ ਉੱਤੇ ਬਿਲਡਿੰਗ ਬਣੀ ਹੈ, ਮੇਰੇ ਕੋਲ ਫੋਟੋ ਹੈ। ਨਾਲੇ ਖੜੀ ਨਾਲੇ ਦੇ ਉੱਤੇ ਬਿਲਡਿੰਗ ਬਣਾਈ ਹੈ ਇਹਨਾਂ ਨੇ। ਨਾਲੇ ਦੇ ਉੱਤੇ ਹੁਣ ਵੀ ਬਿਲਡਿੰਗ ਬਣ ਰਹੀ ਹੈ ਨਾ। ਉਸ ਦਿਨ ਬੰਦੂ ਵੀ ਲਾਈਵ ਹੋਇਆ ਸੀ। ਨਾਲੇ ਦੇ ਉੱਤੇ ਬਿਲਡਿੰਗ ਬਣ ਰਹੀ ਹੈ, ਦੁਕਾਨ ਬਣ ਰਹੀ ਹੈ, ਦਿਨ ਰਾਤ ਕੰਮ ਚੱਲ ਰਿਹਾ ਸ਼ੋਰੂਮ। ਮੈਂ ਪੱਕਾ ਧਰਨਾ ਲਾਵਾਂਗਾ ਕਮੇਟੀ ਦੇ ਆਹ ਮੈਡਮ ਦੇ ਖਿਲਾਫ ਲਾਵਾਂਗਾ। ਪ੍ਰਿਯੰਕਾ, ਪਤਾ ਨਹੀਂ ਕੀ ਨਾਮ ਹੈ ਇਹਨਾਂ ਦਾ। ਕੋਈ ਗੱਲ ਨਹੀਂ, ਅੱਜ ਮੋਚੀਆਂ ਦੇ ਅੱਗੇ ਸ਼ੋਰੂਮ ਬਣਾਏ ਹੈ ਕਮਰਸ਼ੀਅਲ, ਕੀ ਨਾਮ ਹੈ, ਘਰ ਦਾ ਨਕਸ਼ਾ ਪਾਸ ਕਰਕੇ ਤੇ ਕੀ ਨਾਮ ਹੈ, ਕਮਰਸ਼ੀਅਲ ਸ਼ੋਰੂਮ ਬਣ ਰਹੇ ਆ। ਹੁਣ ਭੱਜ ਰਹੇ ਆ। ਗੱਲ ਕਰੋ ਮੇਰੇ ਨਾਲ, ਆਜੋ, ਚਲੋ।
ਉਹ ਮੇਰੀ ਗੱਲ ਸੁਣ, ਏਦਾਂ ਗੱਲ ਨਾ ਕਰ।
ਏਦਾਂ ਨਹੀਂ ਹੁੰਦਾ।
ਮੇਰੀ ਗੱਲ, ਅਸੀਂ ਸਰਕਾਰੀ ਕੰਮ ਕਰ ਰਹੇ ਹਾਂ।
ਕੋਈ ਗੱਲ ਨਹੀਂ, ਪਾ ਦੋ। ਮੈਂ ਢਾ ਦੋ, ਢਾ ਦੋ, ਢਾ ਦੋ। ਮੈਂ ਤਾਂ ਢਵਾ ਮੈਂ ਕਮਰਸ਼ੀਅਲ ਢਵਾਵਾਂਗਾ।
ਕਿਹੜੀ?
ਪੂਰੇ ਪਟਿਆਲੇ ਦੇ ਸ਼ੋ- ਮੋਚੀਆਂ ਦੇ ਇੱਥੇ ਜੀ ਨਗਰ ਸਮਾਜ ਦੇ ਵਿੱਚ ਘਰਾਂ ਦੇ ਨਕਸ਼ੇ ਪਾਸ ਕਰਕੇ ਸ਼ੋਰੂਮ ਕੱਟੇ ਇਹਨਾਂ ਨੇ। ਪਾ ਹੁਣ ਵੀ ਪੈ ਰਹੇ ਆ।
ਮੇਰੀ ਗੱਲ
ਪਾਸ ਨਹੀਂ ਹੋ ਸਕਦਾ ਨਾਲੇ ਦੇ ਉੱਤੇ ਸ਼ੋਰੂਮ।
ਚਲੋ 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 ਚਲੋ।
ਕੋਈ ਗੱਲ ਨਹੀਂ, ਆ ਜਾਓ, ਚਲੋ ਚਲੋ, ਜਦ ਮਰਜ਼ੀ ਦੇ ਦੇ ਜਵਾਬ, ਮੈਂ ਉਰੀ ਆ।
ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਿੰਦਰ ਸਿੰਘ ਨਿੱਕੂ ਹੈ ਜੀ।
ਕੀ ਗੱਲ ਹੋਈ ਅੱਜ ਜਿਹੜਾ ਤੁਸੀਂ
ਗੱਲ ਅੱਜ ਅੱਜ ਇਦਾਂ ਹੋਈ ਹੈ ਜੀ, ਮੈਂ ਸਿਰਫ ਆਪਣੀ ਗੈਲਰੀ ਨੂੰ ਸਿੱਧਾ ਕੀਤਾ ਹੈ। ਹੋਰ ਕੋਈ ਕੰਮ ਨਹੀਂ ਕੀਤਾ। ਕੋਈ ਮੈਨੇ ਬਿਲਡਿੰਗ ਨਹੀਂ ਛੱਤੀ, ਕੋਈ ਮੈਨੇ ਮਕਾਨ ਨਹੀਂ ਪਾਇਆ, ਕੋਈ ਕੁਝ ਨਹੀਂ ਕੀਤਾ। ਸਿਰਫ ਬਿਲਡਿੰਗ ਨੂੰ ਆਪਣੀ ਨੂੰ, ਉਹ ਟ- ਟੇਢੀ ਜੀ ਸੀ, ਉਹ ਗਿਰਨ ਵਾਲੀ ਸੀਗੀ, ਪਾਣੀ ਕਰਕੇ ਉਰੇ ਥੋੜਾ ਦਬਾ, ਉਹ ਪਾਣੀ ਕਰਕੇ ਦਬ ਗਈ ਸੀਗੀ, ਉਹਨੂੰ ਮੈਂ ਸਿੱਧੀ ਕੀਤੀ ਹੈ। ਹੋਰ ਮੇਰਾ ਕੋਈ ਕਸੂਰ ਨਹੀਂ, ਨਾ ਮੈਨੇ ਕੋਈ ਦੁਕਾਨ ਛੱਤੀ ਹੈ। ਦੋ ਹਜ਼ਾਰ ਦੋ ਦਾ ਮੇਰਾ ਕਾਰਪੋਰੇਸ਼ਨ ਵੱਲੋਂ ਦੋ ਹਜ਼ਾਰ ਦੋ ਦਾ, ਅੱਜ ਚੌਵੀ ਸਾਲ ਹੋਏ ਕਿ ਬਾਈ ਸਾਲ ਹੋ ਗਏ, ਮੇਰੇ ਦੁਕਾਨਾਂ ਦਾ ਨਕਸ਼ਾ ਪਾਸ ਹੈ। ਕਾਰਪੋਰੇਸ਼ਨ ਮੈਨੂੰ ਤੰਗ ਕਰ ਰਹੀ ਹੈ, ਮੇਰੇ ਤੋਂ ਪੈਸੇ ਭਾਲਦੀ ਹੈ। ਪਟਿਆਲੇ ਦੇ ਵਿੱਚ ਇਹ ਕੀ ਨਾ ਮਾਤਾ ਕੌਸ਼ੱਲਿਆ ਦੇ ਹਸਪੀਟਲ ਦੇ ਸਾਹਮਣੇ ਇਹ ਨਾਲੇ ਦੇ ਉੱਤੇ ਤੁ- ਤੁਸੀਂ ਦੇਖਿਆ ਹੋਣਾ, ਬਰਸਾਤਾਂ ਦੇ ਵਿੱਚ ਨਾਲੇ ਦੇ ਵਿੱਚ ਦੁਕਾਨ ਗਿਰ ਗਈ ਸੀਗੀ ਤੇ ਉਹਨਾਂ ਦੇ ਅ, ਵਿੱਚ ਗਿਰ ਗਈ ਸੀ। ਤੇ ਅੱਜ ਦਿਨ ਰਾਤ ਤੁਸੀਂ ਹੁਣ ਵੀ ਦੇਖ ਸਕਦੇ ਹੋ ਜਾ ਕੇ, ਦਿਨ ਰਾਤ ਉਸੀ ਜਗ੍ਹਾ ਦੇ ਉੱਤੇ ਨਾਲੇ ਦੇ ਉੱਤੇ ਦੁਕਾਨ ਬਣ ਰਹੀ ਹੈ ਤੇ ਕਾਰਪੋਰੇਸ਼ਨ ਦੀ ਅੱਖਾਂ ਦੇ ਉੱਪਰ ਪੱਟੀ ਬੰਨੀ ਹੋਈ ਹੈ ਤੇ ਉਹ ਤਾਂ ਦੇਖ ਨਹੀਂ ਰਹੀ। ਉਰੇ ਜਿੰਨੇ ਸ਼ੋਰੂਮ ਹੈ ਨਾਲੇ ਦੇ ਉੱਤੇ, ਕੱਲ ਨੂੰ ਖੁਦਾ ਨਾ ਖਾਸਤਾ ਜੇ ਕ- ਸਰਕਾਰ ਨੂੰ ਨਾਲਾ ਪੱਟਣਾ ਪੈ ਗਿਆ ਤੇ ਉਹ ਸ਼ੋਰੂਮ ਪਾਸ ਹੈਗੇ? ਪਹਿਲਾਂ ਮੈਨੂੰ ਸਰਕਾਰ ਇਹ ਕਾਰਪੋਰੇਸ਼ਨ ਇਹ ਜਵਾਬ ਦੇਵੇ ਵੀ ਜੇ ਨਾਲ ਇੱਕ ਘਰਾਂ ਦੇ ਨਕਸ਼ੇ ਪਾਸ ਕਰਕੇ ਕਾਰਪੋਰੇਸ਼ਨ ਵੱਡੇ ਵੱਡੇ ਥੈਲੇ ਨੋਟਾਂ ਦੇ ਲੈ ਕੇ ਤੇ ਇੱਕ, ਅਹ, ਸ਼- ਐਡੇ ਐਡੇ ਸ਼ੋਰੂਮਾਂ ਦੇ ਸ਼ਟਰ ਲਵਾ ਰਹੀ ਹੈ, ਸ਼ੋਰੂਮ ਬਣਾ ਰਹੀ ਹੈ, ਇਹ ਕਾਰਪੋਰੇਸ਼ਨ ਜ਼ਿੰਮੇਵਾਰ ਹੋਏਗੀ। ਜੇ ਆਉਣ ਵਾਲੇ ਟਾਈਮ ਨੂੰ ਉਰੇ ਕੋਈ ਬਿਲਡਿੰਗ ਗਿਰਦੀ ਹੈ ਜਾਂ ਕੋਈ ਨਾ ਕੋਈ ਹਾਦਸਾ ਹੁੰਦਾ ਹੈ, ਤੇ ਕਾਰਪੋਰੇਸ਼ਨ ਜ਼ਿੰਮੇਵਾਰ ਹੋਏਗੀ। ਕਾਰਪੋਰੇਸ਼ਨ ਮੋਟੇ ਨੋਟ ਲੈ ਕੇ ਸ਼ੋਰੂਮ ਬਣਾ ਰਹੀ ਹੈ ਉਰੇ। ਇਹ ਪੈਸੇ ਦੀ ਮੰਗ ਕਰਦੇ ਆ ਜੀ, ਰੋਜ਼ ਤੰਗ ਕਰਦੇ ਆ।
ਪੈਸੇ ਦੀ ਮੰਗ ਕੀਤੀ ਤੁਹਾਡੇ ਤੋਂ?
ਮੈंने ਕੀਤਾ ਹੀ ਕੁਝ ਨਹੀਂ ਜੀ। ਦੇਖ ਲਓ ਆ ਕੇ, ਮੇਰੀ ਮੇਰੀ ਜਗ੍ਹਾ 'ਚ ਬਿਲਡਿੰਗ ਹੈ, ਜਾਣ ਕੇ ਮੈਨੂੰ ਨਜਾਇਜ਼ ਮੈਨੂੰ ਟਾਰਗੇਟ ਕੀਤਾ ਜਾ ਰਿਹਾ।
ਕਿਸ ਗੱਲ ਤੋਂ ਡਰ?
ਬਸ ਪਾਰਟੀਆਂ ਬਾਜ਼ੀਆਂ ਕਰਕੇ ਟਾਰਗੇਟ।
ਕਿਹੜੀ ਪਾਰਟੀ ਤੋਂ ਤੁਸੀਂ?
ਮੈਂ ਆਮ ਪਾਰਟੀ, ਆਮ ਆਦਮੀ ਪਾਰਟੀ ਦੇ ਨਾਲ ਆ ਮੈਂ।
ਪਰ ਸਰਕਾਰ ਤਾਂ ਤੁਹਾਡੀ ਹੀ ਹੈ।
ਹਾਂ, ਸਰਕਾਰ ਸਾਡੀ ਹੈ, ਪਰ ਸਰਕਾਰ ਸਾਡੀ ਸੁਣਵਾਈ ਨਹੀਂ ਕਰ ਰਹੀ। ਸਰਕਾਰ ਸਾਨੂੰ ਹੀ ਤੰਗ ਕਰ ਰਹੀ, ਸਾਡੀ ਸਰਕਾਰ ਸਾਨੂੰ ਹੀ ਤੰਗ ਕਰ ਰਹੀ ਹੈ। ਕਿਸ ਪਤਾ ਨਹੀਂ ਜੀ, ਹੁਣ ਇਹਨਾਂ ਨੂੰ ਪਤਾ ਹੋਏਗਾ, ਇਹਨਾਂ ਦੇ ਅਫਸਰਾਂ ਨੂੰ ਕਿਸੇ ਪ੍ਰੈਸ਼ਰ ਹੋਏਗਾ, ਕਿਸੇ ਕਿਸੇ ਲੀਡਰ ਦਾ ਪ੍ਰੈਸ਼ਰ ਹੋਏਗਾ, ਕਿਸੇ ਦਾ ਪ੍ਰੈਸ਼ਰ ਹੋਏਗਾ।
ਕਿਉਂ, ਕਾਰਨ ਕੀ ਹੈ? ਤੁਹਾਡੀ ਕਿਸੇ ਲੀਡਰ ਨਾਲ ਗੱਲ ਹੋਈ ਹੈ?
ਮੇਰੀ ਕਿਸੇ ਲੀਡਰ ਨਾਲ ਨਹੀਂ ਗੱਲ ਹੋਈ ਜੀ।
ਹਾਂਜੀ।
ਹਾਂਜੀ।
ਕੀ ਮੰਗ ਕੀ ਕਰਦੇ ਹੋ ਜੀ ਐਵੇਂ ਤੁਹਾਨੂੰ ਤੰਗ ਕਰਦੇ?
ਮੈਂ ਮੰਗ ਕਰਦਾ ਵੀ ਮੇਰੇ ਮੇਰੇ ਗਰੀਬ ਨੂੰ ਛੱਡ ਕੇ ਜਿਹੜੇ ਵੱਡੇ ਸ਼ੋਰੂਮ ਬਣ ਰਹੇ ਆ, ਦੋ ਦੋ ਪੰਜ ਪੰਜ ਸੌ ਗੱਜ ਸ਼ੋਰੂਮ ਬਣ ਰਹੇ, ਉਹਨਾਂ ਕੰਨੀ ਧਿਆਨ ਦਿੱਤਾ ਜਾਵੇ, ਨਾ ਕਿ ਇਹ ਛੋਟੇ ਜਿਹੇ ਗਰੀਬ ਦੀ ਜਿਹੜੀ ਗੈਲਰੀ ਸਿੱਧੀ ਕੀਤੀ ਆ ਉਹਨੂੰ ਹੀ ਦੇਖਿਆ ਜਾਵੇ।
ਕਿੰਨੇ ਟਾਈਮ ਤੋਂ ਤੰਗ ਕਰ ਰਹੇ ਤੁਹਾਨੂੰ?
ਘੱਟੋ ਘੱਟ ਨਹੀਂ ਜੀ, ਦੋ ਮਹੀਨਿਆਂ ਤੋਂ ਮੈਨੂੰ ਤੰਗ ਕਰ ਰਹੇ। ਚਾਰ ਕੁ ਦਿਨ ਬਾਅਦ ਪੰਦਰਾਂ ਜਣੇ, ਦਸ ਜਣੇ ਲੈ ਕੇ ਆ ਜਾਂਦੇ ਆ, ਮੈਨੂੰ ਧਮਕੀਆਂ ਦਿੰਦੇ ਆ, ਤੇਰੇ ਤੇ ਸਰਕਾਰੀ ਪਰਚਾ ਕਰਾ ਦਾਂਗੇ, ਅਸੀਂ ਤੈਨੂੰ ਅੰਦਰ ਕਰਾ ਦਾਂਗੇ, ਇਹ ਕਰਾ ਦਾਂਗੇ, ਉਹ ਕਰ ਦਾਂਗੇ। ਇੱਕੋ ਮੈਡਮ ਹੈ, ਮੈਡਮ ਦਾ ਨਾਮ ਮਨਾਕਸ਼ੀ ਪਤਾ ਨਹੀਂ ਕੀ ਹੈ, ਮੈਨੂੰ ਨਾਮ ਨਹੀਂ ਕਲੀਅਰ ਪਤਾ। ਉਹ ਉਹ ਮੈਡਮ ਮੈਨੂੰ ਤੀਸਰੇ ਚੌਥੇ ਦਿਨ ਤੰਗ ਕਰਨ ਆ ਜਾਂਦੀ ਹੈ। ਦੀਵਾਲੀ ਵਾਲੇ ਦਿਨ ਤੰਗ ਕਰਨ ਆਈ ਮੈਨੂੰ। ਮੈਂ ਕੰਮ ਕਰ ਰਿਹਾ ਸੀ ਆਪਣਾ, ਦੀਵਾਲੀ ਵਾਲੇ ਦਿਨ ਤੰਗ ਕਰਨ ਆਈ, ਮੇਰੇ ਤੋਂ ਦੀਵਾਲੀ ਲੈਣ ਆਈ ਹੈ। ਛੁੱਟੀ ਵਾਲੇ ਦਿਨ, ਦੀਵਾਲੀ ਵਾਲੇ ਦਿਨ ਤੰਗ ਕਰਨ ਆਈ, ਉਦੋਂ ਦਾ ਤੰਗ ਕਰ ਰਹੀ ਹੈ ਦੀਵਾਲੀ ਦਾ।
ਅੱਛਾ, ਜੇ ਐਵੇਂ ਤੰਗ ਕਰਦੇ ਰਹੇ ਅਗਲੋ ਤੁਹਾਡਾ ਸ਼ੱਕ ਕੀ ਹੋਗਾ?
ਜੇ ਸਰਕਾਰ ਨੇ ਮੇਰੇ ਨਾਲ ਕੋਈ ਅਣਖੋਜੀ ਜਾਂ ਕੱਲ ਨੂੰ ਮੇਰੇ ਕੋਈ ਗਲਤ ਪਰਚਾ ਜਾਂ ਗਲਤ ਕੋਈ ਮੇਰੇ ਨਾਲ ਅਣਹੋਣੀ ਹੁੰਦੀ ਹੈ ਸਰਕਾਰ, ਇਹ ਤਾਂ ਕਾਰਪੋਰੇਸ਼ਨ ਜ਼ਿੰਮੇਵਾਰੀ ਹੋਏਗੀ। ਜੇ ਇਹਨਾਂ ਨੇ ਮੇਰੇ ਨਾਲ ਕੋਈ ਮੇਰੀ ਬਿਲਡਿੰਗ ਨਾਲ ਜਾਂ ਕੁਝ ਕੀਤਾ, ਪੱਕਾ ਧਰਨਾ ਲਾਵਾਂਗਾ। ਜਿੰਨੇ ਸ਼ਹਿਰ 'ਚ ਇਨਲੀਗਲਾਂ ਬਿਲਡਿੰਗਾਂ ਬਣ ਰਹੀਆਂ ਹੁਣ ਤੱਕ, ਹੁਣ ਵੀ ਬਣ ਰਹੀਆਂ, ਇਹ ਕੀ ਨਾਮ ਹੈ ਜੀ ਆਪਣੀ ਤਾਂ ਪਹਿਲਾਂ ਤਾਂ ਨਾਲੇ ਦੇ ਉੱਤੇ ਬਣ ਰਹੀ ਹੈ ਜੀ ਆਪਣਾ, ਇਹ ਉਹਦੇ ਤੋਂ ਤੋਪਖਾਨੇ ਮੋੜ ਦੇ ਉੱਤੇ, ਆਪਣੀ ਮਾਤਾ ਕੌਸ਼ੱਲਿਆ ਹਸਪੀਟਲ ਤੇ, ਤੇ ਖੱਦਰ ਭੰਡਾਰ ਦੇ ਉੱਪਰ ਬਿਲਡਿੰਗਾਂ ਬਣ ਰਹੀਆਂ।
ਕਿੱਥੇ ਕਿੱਥੇ ਪਤਾ ਕਿੱਥੇ ਕਿੱਥੇ, ਕੋਈ ਨਾਮ ਬੋਲ ਦਿਓ। ਕਿਹਨੇ ਬਣਾਈ ਹੈ ਖੱਦਰ ਭੰਡਾਰ ਦੇ ਉੱਪਰ ਜੀ?
ਖੱਦਰ ਭੰਡਾਰ ਦੇ ਉੱਪਰ ਦਿਨ ਰਾਤ ਕੰਮ ਚੱਲ ਰਿਹਾ ਜੀ, ਬੋਰਡ ਲਾ ਕੇ, ਵੱਡੇ ਵੱਡੇ ਬੋਰਡ ਲਾ ਕੇ ਉਹਦੀ ਆੜ 'ਚ ਬਿਲਡਿੰਗਾਂ ਬਣ ਰਹੀਆਂ। ਤੁਸੀਂ ਜਾ ਕੇ ਦੇਖ ਸਕਦੇ ਹੋ, ਤੁਸੀਂ ਵੀ ਸ਼ਾਇਦ ਮੈਨੂੰ ਲੱਗਦਾ ਖਬਰ ਲਾਈ ਸੀਗੀ।
ਖੱਦਰ ਭੰਡਾਰ ਦੇ ਉੱਪਰ ਉੱਥੇ ਕੀ ਕਾਰਨ ਹੈ ਉੱਥੇ ਬਣ ਰਹੀ ਹੈ ਜੀ?
ਖੱਦਰ ਦੇ ਭੰਡਾਰ ਦੇ ਨਾਲ। ਬਸ ਉੱਥੇ ਐਮ ਐਲ ਏ ਮਿਸਤਰੀਆਂ ਦੀ ਉਹਨਾਂ ਦੀ ਸ਼ਹਿ ਹੈ, ਤਾਂ ਕਰਕੇ।
ਹੋਰ ਕੀ ਕਹਿਣਾ ਚਾਹੁੰਦੇ ਹੋ?
ਮੈਂ ਸ਼ਹਿ ਬਸ ਕਹਿਣਾ ਚਾਹੁੰਦਾ ਵੀ ਮੈਨੂੰ ਛੱਡ ਕੇ ਵੱਡੀ ਬਿਲਡਿੰਗਾਂ ਕੰਨੀ ਦੇਖੋ, ਜਿਹੜੇ ਵੱਡੇ ਵੱਡੇ ਉਹ ਨੇ ਮਗਰਮੱਛ। ਮੈਂ ਤਾਂ ਗਰੀਬ ਜਿਹਾ ਬੰਦਾ, ਛੋਟਾ ਜਿਹਾ, ਸਿਰਫ ਮੈਨੇ ਸਿਰਫ ਲੋਪਾ ਪੋਤੀ ਕੀਤੀ, ਉਹ ਵੀ ਮੇਰੀ ਬਿਲਡਿੰਗ ਦਬ ਗਈ ਸੀ ਤਾਂ ਪਾਣੀ ਕਾਰਨ।
ਬਸ।